ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੱਟਾ ਜਾਨਵਰ ਕਾਇਮ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਮੋਟਾ ਖੋਲੀ ਜਾਂਦਾ ਆਪਣੀ ਮਿਨੀ ਜਿਮ ਤੇ ਖੋਲਦੇ ਆ ਬਾਬਿਓ ਖੁੱਡੇ ਹਨਾ, ਕੱਢਦੇ ਆ ਬੱਚੇ ਬਾਹਰ ਜਿਹੜੇ ਆਪਾਂ ਦੋ ਹਨਾ। ਕਾਲਾ ਤਾਂ ਲਗਭਗ ਯਾਰ ਸਿੱਧਾ ਆਉਣ ਲੱਗ ਗਿਆ ਘਰੇ, ਤੇ ਚਿੱਟਾ ਬੱਚਾ ਥੋੜਾ ਜਿਹਾ ਅੱਜ ਦੇਖਦੇ ਆ ਕੀ ਬਣਦਾ। ਖੁੱਡੇ ਖੋਲ ਲਈਏ ਤੇ ਕੱਢਦੇ ਆ ਬੱਚੇ ਇੱਧਰੋਂ। ਲੋ ਕਾਲਾ ਬੱਚਾ ਕੱਢ ਲਿਆ blackia, ਚੱਲ ਵੀ ਸ਼ੇਰਾ ਛਤਰੀ ਦੇ। ਲਓ ਜੀ, ਤੇ ਚਿੱਟਾ ਕੱਢ ਲਿਆ ਇਹਦਾ ਭਾਈ ਝਾਲਰ ਵਾਲਾ, ਹਰੀ ਝਾਲਰ ਜੀ ਦੀ। ਮੇਰੇ ਵੀਰੋ ਕੱਢ ਲਿਆ ਬੱਚਾ ਤੇ ਭੈਣ ਦਾ ਯਾਰ ਉੱਡਿਆ। ਤੇ ਲਓ ਜੀ, ਹੋਰ ਬਾਬੇ ਵਾਲਾ ਕੱਚਾ ਪੱਕਾ ਅੱਜ ਸਿੱਧਾ ਆ ਗਿਆ ਨਾ ਇੱਕ ਵਾਰੀ ਹੋਰ, ਫਿਰ ਜਮਾ ਓਕੇ ਰਿਪੋਰਟ ਹੋ ਜੂਗੀ। ਤੇ ਸ਼ਾਖੀ ਬਣਦੀ ਆ, ਆਪਾਂ ਬੱਚੇ ਦਾ ਕੱਢਤੇ ਸ਼ਾਖੀ ਆ ਛਤਰੀ ਤੇ ਬੰਨ ਕੇ ਉੱਤੇ ਲਾ ਦਿੰਨੇ ਆ ਜੀ। ਮੇਰੇ ਵੀਰੋ ਲਾਤੀ ਉੱਤੇ ਛਤਰੀ ਤੇ ਕਾਈਟ ਵੀ ਉੱਡ ਰਿਹਾ, ਬਾਕੀ ਉਹ ਨਿੰਬੂ ਖੜਾ ਮੇਰੇ ਵੀਰੋ। ਲਓ ਜੀ, ਸ਼ਾਮ ਨੂੰ ਉਡਾਵਾਂਗੇ, ਸ਼ਾਮ ਨੂੰ ਚੱਲਦੇ ਆਂ ਥੱਲੇ। ਕਿਵੇਂ ਲਿਆ? ਐਤਵਾਰ ਨੂੰ ਲਿਆਉਂਗਾ ਮੈਂ ਵੀ। ਤੇ ਗੁੱਟਾ ਲਿਆਇਆ ਮੇਰੇ ਵੀਰੋ ਨਮਨ, ਗੁੱਟਾ ਦਿਖਾਈ ਜਾਂਦਾ ਸੀ, ਕਹਿੰਦਾ ਲੈ ਆਇਆ। ਕੋਈ ਨੀ, ਐਤਵਾਰ ਨੂੰ ਲੈ ਆਵਾਂਗੇ ਆਪਾਂ ਵੀ। ਜਮਾਂ ਘੈਂਟ ਡੋਰ ਵੱਡੀ ਕਿਵੇਂ ਨਾ ਜਾਵਾਂ ਪੌੜੀ ਤੋਂ। ਓ ਹੋ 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 ਗਿਆ ਸੀ ਬਾਬੇ ਕੰਮ। ਤੇ ਲੋ ਜੀ, ਤੇ ਬੱਚੇ ਬੈਠੇ ਨੇ, ਧੁੱਪ ਲੱਗ ਲੈਣ ਤੋਂ ਆਪੇ ਉੱਡ ਪੈਣਗੇ ਮੈਨੂੰ ਪਤਾ ਹਨਾ। ਬਾਕੀ ਮੋਟਾ ਲਿਆਏ ਸੀ, ਪੇਟੀਆਂ ਪਈਆਂ, ਪੇਟੀਆਂ ਖਾਂਦੇ ਆ ਤੇ ਇਹਨਾਂ ਨੂੰ ਪਾਣੀ ਧਰ ਕੇ ਫਿਰ ਖਾਂਦੇ ਆ। ਬਾਬਿਓਂ ਪੇਟ 'ਚ ਖਾ ਲਈ ਤੇ ਬੱਚੇ ਉਡਾ ਗਏ ਆਪਣੇ ਹਨਾ। ਤੇ ਹੋ ਗਏ ਦਸ ਪੰਦਰਾਂ ਮਿੰਟ ਤੇ ਮੈਂ ਫੋਨ ਮੈਂ ਕੰਨ ਤੇ ਰੱਖ ਕੇ ਦਿਖਾ ਦਿੰਦਾ ਤੁਹਾਨੂੰ। ਤੇ ਬਾਕੀ ਘਰਦਿਆਂ ਨੇ ਕੱਪੜੇ ਸੁਕਾਏ ਹੋਏ ਸੀ ਯਾਰ। ਇੱਕ ਮਿੰਟ ਇੱਕ ਮਿੰਟ ਜੀ। ਬਾਬੇ ਦੋਨੇ ਬੱਚੇ ਆ ਫਿਰਦੇ ਤੇ ਡੱਬੀ ਵੀ ਇੱਧਰ ਹੀ ਫਿਰਦੀ ਹੋਊਗੀ, ਉੱਡ ਲੈਣ ਦੋ ਇਹਨਾਂ ਨੂੰ। ਬਾਕੀ ਆਪਾਂ ਅੰਦਰ ਬਹਿ ਜਾਂਦੇ ਆ ਤੇ ਨਿਗਾਹ ਵੀ ਰੱਖਾਂਗੇ, ਐ ਜੀ ਕੋਈ ਗੱਲ ਨਹੀਂ, ਵਿੱਚੋਂ ਵਿੱਚ ਹੀ ਵਿੱਚੋਂ ਵਿੱਚ ਗੇੜਾ ਮਾਰਦੇ ਰਵਾਂਗੇ ਤੇ ਦੇਖਦੇ ਰਹਾਂਗੇ ਬੱਚਾ ਬੱਚੇ ਕਿਵੇਂ ਉੱਡਦੇ ਆ। ਉਹ ਜੀ ਮੇਰੇ ਵੀਰੋਂ ਇੱਧਰ ਟਰੇ ਰੱਖਤੀ ਤੇ ਪਾਣੀ ਭਰਤਾ, ਓਕੇ ਕਰਤੀਆਂ ਰਿਪੋਰਟਾਂ। ਤੇ ਅੰਦਰ ਵੀ ਆਪਾਂ ਧਰਤੀ ਸੀ ਟਰੇ, ਪਾਣੀ ਵੀ ਰੱਖਤਾ ਸੀ, ਬੱਚਿਆਂ ਨੂੰ ਫੀਡ ਕਰ ਦੇਣਗੇ। ਬਾਕੀ ਬੱਚੇ ਆਪਣੇ ਬੰਦ ਫਿਰਦੇ ਆ ਬਾਬਿਓ, ਬੰਦ ਨਾਲ ਥੋੜੇ ਥੋੜੇ ਦੀਂਦੇ ਆ। ਖੜ ਜਾ ਇੱਕ ਮਿੰਟ। ਲੋ ਜੀ ਮੇਰੇ ਵੀਰੋ, ਉਹ ਦੇਖੋ ਉਹ ਉੱਡੀ ਜਾਂਦੇ ਇਕੱਠੇ ਹੀ ਨੇ ਤਿੰਨੋਂ ਹਲੇ ਤਾਂ। ਤੇ ਵਧੀਆ ਯਾਰ, ਇਕੱਠੇ ਹੋ ਇਕੱਠੇ ਹੀ ਉੱਡਣ ਤੇ ਘਰ ਤੇ ਨੇ ਹਲੇ ਤਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਵਧੀਆ ਪਾਈ ਜਾਂਦੇ ਆ ਗੇੜੇ ਗੂੜੇ ਤਾਂ।
ਜੀ ਬਾਬੇ, ਆਪਣੇ ਨਾਲ ਤਾਂ ਸੀਨ ਹੋ ਗਿਆ ਜੀ। ਟੋਰੀ ਵਾਲਾ ਤਾਂ ਘਰ ਤੇ ਫਿਰਦਾ ਅੱਜ, ਤੇ blackia ਪਤਾ ਨਹੀਂ ਕਿੱਥੇ ਗਿਆ। ਟੋਰੀ ਵਾਲਾ ਤਾਂ ਆ ਫਿਰਦਾ, blackia ਦਿਖੀ ਨਹੀਂ ਆਂਦਾ, ਕਿੱਧਰ ਵਗ ਗਿਆ? ਨਾ ਯਾਰ, ਮੈਨੂੰ ਐ ਛਤਰੀ ਦੇ ਨਾਲ ਬਹਿ ਗਿਆ ਹੋਵੇ ਯਾਰ। ਮੈਨੂੰ ਬੈਠਾ ਫਿਰਦਾ ਯਾਰ, ਇਹ ਤਾਂ ਨੀਵੇਂ ਫਿਰਦੇ, ਇਹਦਾ ਬੈਠਣ ਵਾਲੇ ਆ। ਤੇ blackia ਪਤਾ ਨਹੀਂ ਕਿੱਥੇ ਗਿਆ ਯਾਰ। ਹੈ ਚੋਬਰਾ
ਜਿਹੜੀ ਤੇਰੇ ਸ਼ਹਿਰ ਦੀ ਲਗੜ ਘੁੰਮਦੀ
blackia
ਉਹਦੇ।
ਬਾਬੇ, ਅੱਜ blackia ਗਾਇਬ ਹੋ ਰਿਹਾ ਜੀ, ਪਤਾ ਨਹੀਂ ਕਿੱਥੇ ਵਗ ਗਿਆ ਯਾਰ ਬਾਬੇ। ਹੁਣ ਚਿੱਟਾ ਆ ਕੇ ਤਾਂ ਬਹਿ ਗਿਆ ਸਿੱਧਾ ਛਤਰੀ ਤੇ, ਝਾਲਰ ਵਾਲਾ, ਹਰੀ ਝਾਲਰ, ਹਰੀ ਟੋਰੀ ਵਾਲਾ, ਤੇ ਡੱਬੀ ਆ ਫਿਰਦੀ ਆ ਜਾਂਦੀ। ਤੇ blackia ਪਤਾ ਨਹੀਂ ਕਿੱਥੇ ਵਗ ਗਿਆ, ਦੋਵੇਂ ਗੁਲਾਬੀ ਬਗਲ ਵਾਲਾ ਮੇਰੇ ਵੀਰੋਂ। ਤੇ ਆਪਾਂ ਤਾਂ ਅੰਦਰ ਬੈਠੇ ਸੀ ਤੇ ਇੱਕ ਆ ਕੇ ਦੇਖਿਆ ਗਾਇਬ ਸੀ। ਪਾਸੇ ਤਾਂ ਨਹੀਂ ਜਾ ਸਕਦਾ ਬੱਚਾ ਬਾਬੇ ਯਾਰ, ਹਨਾ? ਤੇ ਪਤਾ ਨਹੀਂ, ਹੁਣ ਦੇਖਦੇ ਹਾਂ ਚਲੋ ਕੀ ਬਣਦਾ, ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ ਵੀ ਹੈ ਕਿ ਨਾ, ਕੋਈ ਪਤਾ ਨਹੀਂ। ਤੇ ਕੋਈ ਨਹੀਂ, ਡੱਬੀ ਫਿਰਦੀ ਹਾਲੇ ਤਾਂ ਫਿਰਦੀ ਮੇਰੇ ਵੀਰੋਂ। ਤੇ ਵੀਰੋਂ ਚੋਬਰ ਗਿਆ ਸੀ ਉੱਤੇ ਤੇ ਪਤੰਗ ਮਿਲਿਆ, ਉੱਤੇ ਪਿਆ ਸੀ ਸ਼ਿਨਚੈਨ ਵਾਲਾ ਮੇਰੇ ਵੀਰੋਂ। ਸ਼ਿਨਚੈਨ ਤੇ ਨਾਲ ਕਿਹੜੀ ਹੈ ਇਹਦੀ ਭੈਣ, ਕੀ ਨਾਮ? ਨਾ ਭੈਣ ਕਾਹਨੂੰ ਹੈ, ਨਾ ਨਾ ਭੈਣ ਨਹੀਂ ਇਹਦੀ।
ਕੀਮਾ ਵਾਰੀ,
ਕੌਣ ਹੈ ਇਹ? ਕੀ ਨਾਮ ਹੈ ਕੁੜੀ ਦਾ?
ਕੀਮਾ ਵਾਰੀ।
ਅਹੀਮਾ ਵਾਲੀ ਕਿੱਥੇ ਹੈ? ਹੈ ਭੈਣ ਥੋੜੀ ਹੈ, ਭੈਣ ਹੈ ਉਹਦਾ ਇਹ ਹੋਰ ਹੈ।
ਓਏ ਉਹਦੀ ਭੈਣ ਹੀ ਹੈ ਇਹ, ਸ਼ਿਨਚੈਨ ਦੀ ਭੈਣ ਤਾਂ ਹੈਗੀ ਆ।
ਭੈਣ ਨਹੀਂ ਹੈਗੀ। ਨਹੀਂ ਨਹੀਂ, ਆਹ ਉੱਡ ਰਿਹਾ ਇੱਕ ਪਤੰਗ। ਤੇ ਦੇਖ ਯਾਰ ਕੀੜੂ ਆਪਣਾ ਛਤਰੀ ਸਿੱਧੀ ਕਰ, ਵਿੰਗੀ ਹੋ ਰਹੀ ਹੈ।
ਸਿੱਧੀ ਆ।
ਬਾਬੇ ਤੋਂ ਬਣਾ ਵੀ ਲਿਆ ਪਤੰਗ, ਕਰਾ ਲਈ ਇਕੱਠੀ ਆਪਦੀ।
ਕਰਾਲੀ ਇਕੱਠੀ।
ਤੇ ਬੱਚਾ ਕੋਈ ਪਤਾ ਨਹੀਂ ਬੱਚੇ ਦਾ ਫੋਨ ਜਾਈ ਜਾਂਦਾ ਯਾਰ, ਕੁਰਸੀ ਫੁੱਟ ਗਈ ਹਨਾ। ਇੱਧਰੋਂ ਜੀ ਦੇਖਦੇ ਆ ਚਲੋ ਯਾਰ ਕੀ ਬਣਦਾ ਕਰਦਾ ਮੇਰੇ ਵੀਰੋਂ। ਤੇ ਬੈਠੇ ਆ ਬਾਬੇ, ਪਤੰਗ ਵੀ ਨਹੀਂ ਹੈਗਾ, ਡੋਰ ਵੀ ਨਹੀਂ ਹੈਗੀ, ਵਿਹਲੇ ਹੋ ਰਹੇ ਆ। ਤੇ ਬੱਚਾ ਵੀ ਨਹੀਂ ਆਇਆ ਤੇ ਟੈਲੂ ਵੀ ਵਗ ਗਿਆ ਘਰੇ, ਪਤਾ ਨਹੀਂ। ਹਾਲ ਤਾਂ ਦਿਨ ਮਸਾਂ ਹੀ ਕਰਾਂਗੇ। ਪਤੰਗ ਤਾਂ ਉੱਡ ਰਹੇ ਨੇ ਦੋ, ਦੇਖਦੇ ਖਿਜੀ ਜੀ ਤਾਂ ਚੜੀ ਜਾਂਦੀ ਹੈ ਤੇ ਇੱਕ ਹੋਰ ਉਹ ਉੱਡੀਆਂ ਦਾ ਪਰਾਂ। ਬਾਕੀ ਡੋਰ ਨਹੀਂ ਹੈਗੀ, ਡੋਰ ਲਿਆਵਾਂਗੇ ਬਾਬਿਓ, ਕਰਦੇ ਆ ਕੋਈ ਹੀਲਾ।
ਇਹ ਇਹ ਪਾਤਾ ਖਿੱਚ, ਪਾਤੀ ਖਿੱਚ।
ਪਾਤੀ ਤੇ ਪੇਚੇ ਹੀ ਦਿਖਾ ਦਿੰਦਾ ਤੁਹਾਨੂੰ ਇੱਕ। ਲੋ ਜੀ, ਪੇਚੇ ਹੀ ਦਿਖਾ ਦਈਏ ਤੁਹਾਨੂੰ, ਕਰੋ ਚੈੱਕ।
ਉਹ ਵੜਤਾ
ਉਹ ਮਾਰਿਆ, ਉਹ ਮਾਰਿਆ ਬਾਬੇ, ਉਹ ਜਾਂਦਾ ਕਾਲੇ ਪਤੰਗ ਨੇ ਵੜਤਾ ਚਿੱਟਾ ਪਤੰਗ। ਕਰੋ ਚੈੱਕ। ਆਪਾਂ ਹੁੰਦੇ ਦੋਨਾਂ ਦਾ ਵੜ ਦਿੰਦੇ ਚੋਬਰਾ ਯਾਰ। ਪਤੰਗ ਡੋਰ ਨਹੀਂ ਹੈਗੀ ਆਪਣੇ ਕੋਲ, ਡੋਰ ਇੰਨੀ ਕੁ ਆ ਪਈ, ਘੁੱਗੀ ਵੀ ਰੱਖੀ ਹੋਈ ਹੈ ਜੀ। ਹਾਂ ਤੇ ਵੀਰੋ ਤੇ ਪਏ ਸੀ ਯਾਰ, ਅੱਜ ਨਾ ਪਤੰਗ ਉਡਾਇਆ, ਨਾ ਕੋਈ ਮਾਹੌਲ ਬਣਿਆ, ਨਾ ਬੱਚਾ ਆਇਆ। ਲਾਈਟ ਲਾ ਲਈਏ, ਦਾਣੇ ਵੀ ਨਹੀਂ ਧਰੇ ਬਾਬੇ ਹੁਣ, ਬਹੁਤ ਟਾਈਮ ਹੋ ਗਿਆ। ਦਾਣੇ ਧਰਦੇ ਆ ਪਹਿਲਾਂ ਤਾਂ ਤੇ ਫਿਰ ਕਰਦੇ ਆ ਕੋਈ। ਉਹ ਜੀ ਮੇਰੇ ਵੀਰੋ ਧਰਦੀ ਏ ਤੇ ਯਾਰ ਤਾਲਾ ਵੀ ਨਹੀਂ। ਓਏ ਖੁੱਡਿਆਂ ਦੀ ਲਾਈਟ ਲਾ ਚੋਬਰਾ ਯਾਰ, ਲਾਈ ਨਹੀਂ ਪਤਾ ਨੀ।
ਨੇਰਾ ਨੇਰਾ ਹੋ ਰਿਹਾ ਕੰਮ। ਲਾ ਦੇ ਲਾਈਟ, ਲਾ ਦੇ, ਕਰਤੇ ਚਾਨਣ।
ਬਟਨ ਦੇ ਕੀ ਹੋ ਗਿਆ ਓਏ?
ਕੀ ਹੋ ਗਿਆ?
ਸਾਰੇ ਕੰਮ 'ਚ ਜੱਬ ਪੈ ਗਿਆ।
ਆਏ ਆਏ ਆਏ, ਕੀ ਹੋ ਗਿਆ?
ਲਿਆ ਵੀਡੀਓ ਚ ਦਿਖਾਈਏ।
ਹਾਂ, ਕੀ ਨਵਾਂ ਸੀਨ ਕਰਿਆ?
ਪੱਕਾ ਪੈਂਚਰ ਲੱਗ ਗਿਆ ਇਹਦਾ।
ਕੀ ਹੋ ਗਿਆ?
ਅੱਧਾ ਚੱਲਣ ਲੱਗਾ ਪੁੱਤ।
ਇਹ ਖੜ ਜਾ।
ਦੱਬ ਕੇ ਨਾ ਕਰੀ ਭੈਣ, ਉਂਗਲ ਵਾੜਨੇ ਕਦੇ ਵਿੱਚ ਨਾ ਜੇ ਭੈਣ ਦੀ ਡਾਣ।
ਭੈਣ ਦਾ ਟੈਂਪੂ ਹੋ ਗਿਆ। ਕੀ ਹੋ ਗਿਆ ਇਹਦਾ?
ਗੁੱਲਾ ਫਿੱਟ ਹੋ ਗਿਆ ਇਹਦੇ, ਖੜ ਜਾ।
ਇੱਟ ਮਾਰ, ਖੜ ਜਾ। ਹੌਲੀ ਹੌਲੀ, ਪਿਆਰ ਨਾਲ, ਪਿਆਰ ਨਾਲ।
ਹਾਂ ਹਾਂ, ਇਹਦਾ ਸਵਾਦ ਹੀ ਬਹੁਤ ਆਉਂਦਾ ਓਏ।
ਕਰੰਟ ਵੀ ਨਾ ਆ ਜਾਏ ਕਿਤੇ, ਵੀਡੀਓ ਵੀਡੀਓ ਬਣ ਜੇ ਆਪਣੀ।
ਹਮ,
ਅੰਦਰ ਜਾਂਦੇ ਹੀ ਤਾਂ
ਹਮ, ਛੋਟਾ ਹੋ ਗਿਆ ਕੰਮ, ਚਲਾਣਾ ਤਾਂ ਪਊਗਾ ਹੀ। ਇਹਨੂੰ ਕੱਢ ਯਾਰ ਇੱਕ ਵਾਰ ਭੈਣ ਚੋਦ ਨੂੰ ਤੇਰੀ ਮਾਂ ਦੇ। ਚੱਲ ਪਿਆ, ਹੋ ਗਿਆ ਦੇਖੀ ਪੱਕਾ ਕੰਮ, ਚੱਲ
ਹੋ ਗਿਆ। ਚਲਾ ਡਾਇਰੈਕਟ ਕਰਦੇ, ਕੋਈ ਨਹੀਂ।
ਲੱਗ ਕੱਢ ਲਿਆ
ਲੈ ਬੋਤਲ ਪਾਣੀ ਡੋਲ ਕੇ।
ਸੁੰਗੜ ਗਿਆ ਕੰਬਲ ਕੰਬਲਾਂ ਚ ਬਹਿ ਕੇ ਹੋਰ ਵੀ ਸੁੰਗੜੇ ਇਹਦੇ ਵੀ ਓਪਨ ਚ ਆਪਣਾ ਸੁੰਗੜੇ
ਸੁੰਗੜ ਗਿਆ, ਸੁੰਗੜ ਰਿਹਾ ਆਪਣੇ ਵਾਲਾ ਤੇ ਆਪਣੇ ਵਾਲਾ ਕੰਮ ਹੋ ਰਿਹਾ। ਆਏ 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 ਬਾਬੇ, ਬੱਚਾ ਇਹਦਾ ਕਰਤਾ ਸੀ ਬਲੈਕ ਹੀ, ਇਹਦਾ ਨਹੀਂ ਪਤਾ ਲੱਗਿਆ ਤੇ ਬਸ ਵਿਚਾਰੀ ਕਬੂਤਰੀ ਬੈਠੀ ਹੈ।
ਅੱਧਾ ਕਬੂਤਰੀ ਵਧੀਆ ਤੂੰ ਗੋਲੀ ਗੱਲ ਗੋ ਆਂਡਾ ਧਰ ਲਿਆ ਉਹਨੇ,
ਹੈਂ,
ਉਹਨੇ ਆਂਡਾ ਧਰ ਲਿਆ ਕਬੂਤਰੀ ਨੇ। ਚੱਲ ਵਧੀਆ ਤੂੰ ਆ ਧਰਤਾ ਇਹਨੂੰ ਓਏ, ਦਵਾਈ ਦੇਤੀ ਉਹਦੇ ਦਾਣੇ ਚੁਗਣ ਲਾਤੀ ਕਬੂਤਰੀ।
ਕੀ ਕਰਤਾ? ਚਲੋ, ਤੇ ਉਹ ਕਬੂਤਰੀ ਮੈਂ ਲੈ ਕੇ ਆਵਾਂਗਾ, ਜਾਨਾ ਤੂੰ ਉੱਤੇ ਵਾਲੀ।
ਕਿਹੜੀ ਓਏ?
ਚਲ ਮੈਂ ਲੈ ਆਉਂਦਾ ਯਾਰ।
ਜਾ ਤੂੰ ਜਾ, ਗੱਲ ਤਾਂ ਸੁਣਾ ਓਏ, ਉਹ ਲੜ ਪਏ।
ਛਤਰੀ ਥੱਲੇ ਪਾ ਨਾ। ਵੀ ਉਹ ਗੋਲੀ ਭੰਨਦਾ ਸੀ ਮੈਂ ਯਾਰ, ਅੱਧੀ ਗੋਲੀ ਸੀ ਉਹਦਾ ਵੀ, ਅੱਧ- ਅੱਧੀ ਦਾ ਅੱਧੀ ਦੀ ਅੱਧੀ ਕਰਦਾ ਸੀ, ਪਲਾਸ ਨਾਲ ਕਰੀ ਜਾਂਦਾ ਸੀ, ਚੂਰਾ ਹੀ ਹੋ ਗਿਆ। ਤੇ ਚਲੋ ਇੰਨੀ ਕੁ ਹੋਊਗੀ ਅੱਧੀ ਦੀ ਅੱਧੀ, ਤਿੰਨ ਕੁ ਪੀਸ ਬਾਕੀ ਇਹ ਪਈ ਹੈ। ਇੱਦੇ ਆਈਏ, ਜਿਹੜੇ ਬੱਚੇ ਨੂੰ ਫੁੰਸੀ ਹੋ ਰਹੀ ਹੈ ਮੇਰੇ ਵੀਰੋ, ਦਿਖਾ ਵੀ ਦੇਣਾ ਤੁਹਾਨੂੰ। ਚੋਪਰ ਇੱਕ ਵਾਰੀ ਗੇਟ ਜਿਹਾ ਬੁਲਾ ਦੇ ਕਿਤੇ। ਆਹਾ ਆਹਾ ਆਹਾ, ਆਏ ਹਾਏ ਆਏ ਹਾਏ ਆਏ ਹਾਏ। ਇੱਧਰ ਘੁਮਾਈ ਪੁੱਤਰਾ, ਇੱਧਰ ਘੁਮਾ ਦੇ ਮੂੰਹ। ਲਓ ਜੀ, ਆਹ ਹੋ ਰਹੀ ਹੈ ਫੁੰਸੀ, ਆਹ ਦਿੰਦੀ ਹੋਵੇ ਤੁਹਾਨੂੰ, ਠੀਕ ਹੈ। ਇੱਕ ਇਹ ਹੋ ਰਹੀ ਹੈ ਤੇ ਇੱਕ ਪਿੱਛੇ ਹੋ ਰਹੀ ਹੈ, ਤੇ ਤਾਂ ਕਰਕੇ ਦੇ ਦਈਏ ਗੋਲੀਆਂ ਨੂੰ ਜੀ ਮੇਰੇ ਵੀਰੋ। ਤੇ ਮੈਡੀਸਿਨ ਤਾਂ ਦੇਤੀ ਸੀ, ਤੇ ਸਾਰੇ ਬੱਚਿਆਂ ਨੂੰ ਨਾ ਆਪਾਂ ਦਸ ਦਸ ਪੰਦਰਾਂ ਪੰਦਰਾਂ ਐਮ ਐਲ ਪਾਣੀ ਦੇਤਾ। ਪਾਣੀ ਬਾਬੇ ਤਾਂ ਦਿਆ, ਠੰਡ 'ਚ ਨਾ ਯਾਰ ਲਾ ਲਓ ਕਬੂਤਰ ਪਾਣੀ ਘੱਟ ਹੀ ਚੱਕਦਾ ਹੈ ਹਨਾ, ਘੱਟ ਹੀ ਪੀਂਦਾ, ਤਾਂ ਕਰਕੇ ਥੋੜਾ ਬੱਚਿਆਂ ਨੂੰ ਵੀ ਘੱਟ ਹੀ ਮਤਲਬ ਫੀਡ ਹੁੰਦਾ ਪਾਣੀ ਹਨਾ, ਤਾਂ ਕਰਕੇ ਤੇ ਆਪਾਂ ਦਸ ਦਸ ਐਮ ਐਲ ਦੇਤਾ। ਤੇ ਲਾਈਟ ਲਾ ਦੀ ਆਪਣੀ ਵੱਡੀ। ਲਓ ਜੀ, ਕਰਤਾ ਚਾਨਣ ਸੈਟਅਪ ਤੇ। ਤੇ ਇਹ ਬੱਚੇ ਦੇਖਦੇ ਕਿਵੇਂ ਹੁਣ ਕਿਵੇਂ ਫੀਡ ਕਰੀ ਇਹਨਾਂ ਨੇ, ਕਿਵੇਂ ਨਹੀਂ ਕਰੀ ਹਨਾ। ਇਹਨਾਂ ਦਾ ਡਰ ਲੱਗੀ ਜਾਂਦਾ ਮੈਨੂੰ, ਕੱਲ ਵੀ ਕਿਹਾ ਸੀ ਤੁਹਾਨੂੰ। ਤੇ ਬਾਕੀ ਗੋਲੀ ਦਾ ਚੂਰਾ ਜਿਹਾ ਹੋ ਗਿਆ, ਚਲੋ ਕੋਈ ਨਹੀਂ। ਤੇ ਦੇਖਦਾ ਮੈਂ ਬਾਬਿਓ ਬਾਬਿਓ ਇੱਕ ਬੱਚੇ ਨੂੰ ਛੋਲੇ ਦੇਤੇ ਆਪਾਂ, ਤੇ ਇੱਕ ਬੱਚਾ ਜਮਾਂ ਫੁੱਲ ਕਰਿਆ ਹੋਇਆ ਸੀ, ਉਹਨੂੰ ਲੋੜ ਨਹੀਂ ਪਈ ਹਨਾ, ਤਾਂ ਕਰਕੇ ਉਹਨੂੰ ਦਿੱਤਾ ਨਹੀਂ। ਬਾਕੀ ਇੱਧਰ ਛੋਲੇ ਨਹੀਂ ਦਿੱਤੇ ਬਾਬਿਓ। ਤੇ ਬਾਕੀ ਇੱਧਰ ਪਾਣੀ ਧਰਤਾ ਯਾਰ, ਬਾਅਦ ਵਿੱਚ ਡੋਲ ਦਿੰਦੇ ਆ ਇਹ ਹਨਾ, ਤੇ ਦੁਬਾਰਾ ਧਰਿਆ ਪਾਣੀ, ਹੁਣ ਫੇਰ ਡੋਲ ਦੇਣਗੇ। ਚਲੋ ਗੋਲੀ ਬਣਤਾ ਸੀ ਬਾਬੇ ਯਾਰ, ਮੈਂ ਬੜਾ ਗੰਦ ਜਿਹਾ ਬਣਦਾ ਯਾਰ। ਬਾਕੀ ਇੱਧਰ ਨਾ ਮੈਂ ਦਾਣੇ ਦੂਣੇ ਧਰਤੇ ਸੀ, ਖਾਲੀ ਪਈ ਐ ਟਰੇ ਯਾਰ। ਹੈਂ, ਪਏ ਨੇ ਪਏ ਨੇ ਪਏ ਨੇ, ਆਈ ਡੋਲ ਹੀ ਦਿੰਦਾ। ਪਾਣੀ ਪੂਣੀ ਬਾਬਾ ਪੀ ਲਿੱਤਾ ਹੋਊ ਇਹਨਾਂ ਨੇ, ਤੇ ਚੱਕ ਦੀ ਠੰਡਾ ਹੋ ਜੂਗਾ। ਲਓ ਜੀ, ਇਹਨਾਂ ਦਾ ਇਲਾਜ ਵੀ ਦੱਸਿਓ ਬਾਬੇ ਕਮੈਂਟਾਂ 'ਚ ਯਾਰ, ਹਨਾ। ਥੱਲੋਂ ਸੁੱਕਰੀਆਂ ਕਬੂਤਰੀਆਂ, ਆਪਾਂ ਕੋਈ ਮੈਡੀਸਿਨ ਨਹੀਂ ਦੇਈ ਜਾਂਦੇ, ਕਿਉਂ ਝੂਠ ਮਾਰੀ ਹਨਾ। ਉਹ ਦਾਣਾ ਪਾਣੀ ਖਾਂਦੀਆਂ, ਪਰ ਉਹ ਸਵਾਦ ਵਾਲੀ ਗੱਲ ਨਹੀਂ ਹੈਗੀ। ਇੱਕ ਤਾਂ ਬੰਦਾ ਕਹਿ ਦਿੰਦਾ ਆਪਾਂ ਉਹ ਦੇਈ ਜਾਂਦੇ ਉਹ, ਆਪਾਂ ਨੂੰ ਹਜੇ ਯਾਰ ਸਹੀ ਮੈਡੀਸਿਨਾਂ ਦਾ ਪਤਾ ਨਹੀਂ ਕਿਹਦਾ ਕਿੰਨਾ ਰਿਜ਼ਲਟ ਹੈ, ਕੀ ਰਿਜ਼ਲਟ ਹੈ, ਕਿਹਦੇ ਵਾਸਤੇ, ਇੰਨੀ ਨੌਲੇਜ ਹੈ ਨਹੀਂ, ਆਪਾਂ ਝੂਠ ਨਹੀਂ ਮਾਰਦੇ। ਜਿੰਨੀ ਕੁ ਹੈਗੀ ਆ ਬਾਬੇ ਆਪਾਂ ਦੱਸ ਦਿੰਦੇ ਆ ਹਨਾ, ਬਾਹਲੀ ਆਪਾਂ ਉਹ ਕਰਦੇ ਨਹੀਂ। ਤੇ ਹੁਣ ਫੀਡ ਵੀ ਕਰੀ ਜਾਂਦੀ ਹੈ, ਚਲੋ ਕੋਈ ਨਹੀਂ, ਕਰ ਲੈਣ ਤਾਂ ਵਧੀਆ ਹੀ ਗੱਲ ਹੈ। ਤੇ ਜਿੰਨੀ ਕੁ ਨੌਲੇਜ ਹੁੰਦੀ ਆ ਆਪਾਂ ਦੱਸ ਦਿੰਦੇ ਆ, ਜਾਂ ਕਿਸੇ ਵੀਰ ਭਾਈ ਤੋਂ ਪੁੱਛ ਲੈਂਦੇ ਆ ਹਨਾ, ਤੇ ਤਾਂ ਕਰਕੇ ਓਕੇ ਆ। ਬਾਕੀ ਕਮੈਂਟਾਂ 'ਚ ਦੱਸ ਦਿਓ ਕਬੂਤਰੀਆਂ ਬਾਰੇ ਹਨਾ ਕੋਈ। ਬਾਕੀ ਇੱਕ ਕਹਿੰਦੇ ਬਰੂਟੋਨ ਤੇ ਇੱਕ ਹੋਰ ਸੀ ਕਹਿੰਦਾ, ਉਹ ਮਿਕਸ ਕਰਕੇ ਦੋ ਸੈੱਟ ਹੋ ਜਾਂਦੀ ਹੈ, ਲਿਆਵਾਂਗੇ ਯਾਰ, ਸੈਟਿੰਗ ਹੋਣ ਦੋ। ਅੱਗੇ ਟਰੇਆਂ ਚੱਕ ਹੀ ਦਿੰਦੇ ਆ, ਬਹੁਤ ਟਾਈਮ ਹੋ ਗਿਆ ਇੱਧਰ ਹਨਾ। ਦਾਣੇ ਇੱਧਰ ਲਗਭਗ ਤਾਂ ਖਾ ਹੀ ਲਏ ਸਾਰਿਆਂ ਨੇ। ਚਲੋ ਦਸ ਕੁ ਮਿੰਟ ਪਏ ਨੇ ਯਾਰ, ਹੋਰ ਪਏ ਪਏ ਰਹਿਣ ਦੋ, ਕੋਈ ਨਹੀਂ, ਗੋਲੀ ਖੁੱਲਾ ਛੱਡ ਹੀ ਦੇਣਾ ਪਰ ਯਾਰ, ਕਿਉਂਕਿ ਫਿਰ ਯਾਰ ਤੁਹਾਨੂੰ ਪਤਾ ਹੈ, ਮੈਂ ਸਹੀ ਗੱਲ ਦੱਸਾਂ, ਬਾਹਰ ਬੂਰੇ ਨੂੰ ਲੈ ਕੇ ਨਹੀਂ ਜਾਂਦੇ ਆਪਾਂ, ਖੁੱਲਾ ਇਹਨੂੰ ਛੱਡਦੇ ਨਹੀਂ। ਥੱਲੇ ਥੱਲੇ ਜਿਵੇਂ ਉਰੇ ਗੰਦ ਪਾਈ ਜਾਂਦਾ, ਥੱਲੇ ਗੰਦ ਪਾਉਂਦਾ, ਫਿਰ ਤੁਹਾਨੂੰ ਪਤਾ ਯਾਰ ਘਰ ਦੇ ਬੋਲਦੇ ਆ। ਆਹ ਦੇਖ ਲਓ, ਸਿੱਧਾ ਬੈੱਡ ਤੇ ਉਹ ਚੜ ਗਿਆ, ਉਹ ਹੁਣ ਉਤਰਿਆ, ਠੀਕ ਹੈ। ਲੈ ਇਹ ਲੱਛਣਾਂ ਕਰਕੇ ਨਾ ਛੱਡਣ ਨੂੰ ਜੀਅ ਨਹੀਂ ਕਰਦਾ, ਤੇ ਯਾਰ ਉਰੀ ਛੱਡ ਦਿੰਨੇ ਆ ਉੱਤੇ, ਭੱਜ ਭੁੱਜ ਲੈਂਦਾ ਹਨਾ, ਥੱਕ ਥੁੱਕ ਕੇ ਫਿਰ ਰਾਤ ਨੂੰ ਵਧੀਆ ਨੀਂਦ ਆ ਜਾਂਦੀ ਹੈ, ਨਹੀਂ ਤਾਂ ਫਿਰ ਰਾਤ ਨੂੰ ਤੰਗ ਕਰਦਾ, ਤਾਂ ਕਰਕੇ। ਮੇਰੇ ਵੀਰੋ ਟਰੇਆਂ ਟਰੂਆਂ ਚੱਕਦੇ ਆ ਹਨਾ, ਬਹੁਤ ਟਾਈਮ ਹੋ ਗਿਆ, ਤੇ ਟਰੇਆਂ ਚੱਕ ਲਈਏ, ਪੈਰ ਗਿੱਲੇ ਨੇ, ਚਲੋ ਕੋਈ ਨੀ। ਚਲੋ ਵੀ ਸਾਈਡ ਚੋਰੀ ਰੱਖ ਦਿੰਦੇ ਆ ਤੇ ਤਾਲੇ ਤੁਲੇ ਲਾਉਂਦੇ ਆ ਤੇ ਚੱਲਦੇ ਆ ਥੱਲੇ ਮਿੱਤਰੋ ਹਨਾ। ਫੋਨ ਦੀ ਫਲੈਸ਼ ਚੱਲੀ ਨਹੀਂ ਜਾਂਦੀ ਕਿਉਂਕਿ ਬਾਹਲਾ ਹੀਟ ਹੋ ਗਿਆ ਫੋਨ, ਤਾਂ ਕਰਕੇ, ਤੇ ਸਾਰੇ ਦਾਣੇ ਡੋਲਦੇ ਆ ਯਾਰ। ਚੱਕੋ, ਲਓ ਜੀ, ਪਾਣੀ ਤਾਂ ਲਗਭਗ ਯਾਰ ਹੋਊਗਾ ਹੀ ਅੰਦਰ ਹਨਾ, ਹੁਣੀ ਜੇ ਭਰਿਆ ਸੀ, ਓਕੇ ਆ। ਤੇ ਤਾਲੇ ਲਾ ਦੀਏ ਬਾਬਿਓ ਮੇਰੇ ਵੀਰੋ, ਤਾਲੇ ਲਾਤੇ, ਠੀਕ ਹੈ। ਮਿਨੀ ਜਿੰਮ ਵੀ ਬੰਦ ਕਰਤੀ, ਜਿੰਮ ਮਾਰੀ ਨਹੀਂ ਯਾਰ ਬਾਬਿਓ, ਬਸ ਪੁੱਛੋ ਨਾ ਤੁਸੀਂ। ਨਾਲੇ ਅੱਜ ਕੁਝ ਕਰਿਆ ਵੀ ਨਹੀਂ ਹਨਾ, ਤੇ ਠੱਲਾ ਪਾਣੀਆਂ ਰਹਿੰਦੀ, ਜਿਹੜੇ ਅੰਦਰ ਬੱਚੇ ਨੇ ਉਹਨਾਂ ਦੇ ਵੀ ਪਾਣੀਆਂ ਰਹਿੰਦੀਆਂ। ਬਾਕੀ ਇੱਧਰ ਤਾਂ ਪਾਤੀ ਸੀ ਆਪਾਂ ਹਨਾ ਸਾਰਿਆਂ ਦੇ, ਤੇ ਪਾ ਦਾਂਗੇ ਸਵੇਰੇ ਪਾ ਦਾਂਗੇ ਮਿੱਤਰੋ ਹਨਾ। ਤੇ ਬੱਚਾ ਬਾਬੇ ਆਇਆ ਨਹੀਂ ਉਹ ਆਪਣਾ blackia ਦੋਵੇਂ ਗੁਲਾਬੀ ਬਗਲ ਵਾਲਾ। ਛਤਰੀ ਆਪਾਂ ਖੜੀ ਕਰ ਰੱਖੀ ਹੈ, ਦੇਖੋ ਸਵੇਰੇ ਆਉਂਦਾ ਹੈ ਕਿ ਨਹੀਂ ਹਨਾ। ਆ ਗਿਆ ਤਾਂ ਵਧੀਆ ਗੱਲ ਹੈ। ਵੈਸੇ ਇੱਕ ਗੱਲ ਪਤਾ ਨਹੀਂ ਲੱਗਿਆ, ਸਮਝ ਨਹੀਂ ਆਈ ਵੀ ਗਿਆ ਤਾਂ ਗਿਆ ਕਿੱਥੇ ਹਨਾ। ਤੇ ਬਹਿਰੀ ਬੂਰੀ ਤਾਂ ਹੁਣ ਤਾਂ ਕੀ ਟਾਈਮ ਹੈ ਬਹਿਰੀ ਪੈਣ ਦਾ ਹਨਾ। ਬਾਕੀ ਕੀ ਪਤਾ ਹੋ ਸਕਦਾ ਹੁਣ ਆਪਾਂ ਨੂੰ ਰੱਬ ਜਾਣਦਾ, ਆਪਾਂ ਨੂੰ ਨਹੀਂ ਪਤਾ। ਤੇ ਕੋਈ ਨਹੀਂ, ਚਲੋ ਸਵੇਰੇ ਤੱਕ ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਤੇ ਫਿਰ ਸਵੇਰੇ ਮਿਲਦੇ ਹਾਂ ਮਿੱਤਰੋ ਆਪਾਂ।